ਅੱਛਾ ਚਲ
ਤੇ ਫਿਰ ਕਿਹੜੀ ਗੱਲ ਜੇ ਬੁੱਢੇ ਜੇ ਤੇ ਜਾਂ ਮੇਰੇ ਨਾਲ ਹੋਇਆ ਨਾ, ਲੋਕਾਂ ਨਾਲ ਤਾਂ ਨਹੀਂ ਨਾ ਹੋਇਆ। ਮੈਂ ਹੀ ਵੇਖਣਾ ਬੁੱਢਾ ਕਿ ਜਵਾਨ ਆ। ਬੰਦਾ ਵੇਖ ਹੀ ਨਹੀਂ ਵੇਖਣਾ ਜਿੱਦਾਂ ਬੁੱਢਾ ਬੁੱਢਾ ਹੋਣ ਦੇ ਪਿੱਛੇ ਕਾਰਨ ਵੇਖਣੇ ਚਾਹੀਦੇ ਵੀ ਕੀ ਆ। ਰਾਤਾਂ ਦੀਆਂ ਮਿਹਨਤਾਂ, ਠੀਕ ਹੈ,
ਬੜੇ ਕਾ
ਹਾਂ, ਸਹੀ ਗੱਲ।
ਨੀਂਦਰੇ ਨੀਂਦਰੇ ਨਾਲ ਬੁੱਢਾ ਹੋਇਆ ਜਾਂਦਾ, ਐਵੇਂ ਨਹੀਂ ਹੁੰਦਾ।
ਨਹੀਂ, ਇਹ ਗੱਲ
ਮੈਂ ਕਿਉਂ ਨਹੀਂ ਹੋ ਗਈ? ਕਿਉਂਕਿ ਮੈਨੂੰ ਕੋਈ ਟੈਨਸ਼ਨ ਨਹੀਂ ਆ, ਤੁਹਾਨੂੰ ਟੈਨਸ਼ਨ ਆ ਸੌ, ਘਰ ਬਾਹਰ ਲੈ ਕੇ ਚੱਲਣਾ ਤੁਸੀਂ।
ਇਹ ਗੱਲ ਸਹੀ ਹੈ ਕਿਉਂਕਿ ਜੇ
ਹੈਲੋ ਜੀ, ਪਹਿਲਾਂ ਤੇ ਸਾਨੂੰ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ, ਸੌਰੀ, ਸਾਨੂੰ ਸਾਰਿਆਂ ਨੂੰ ਕਹੀ ਜਾਨੀ, ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆਪਾਂ। ਟਾਈਮ ਹੋ ਗਿਆ ਹੈ ਸ਼ਾਮ ਦਾ ਤਿੰਨ ਵਜੇ ਦਾ। ਅੱਜ ਆਪਾਂ ਸਵੇਰ ਦੀ ਵਲੌਗ, ਸਵਾ ਦਿਨ ਨਹੀਂ, ਚਲੋ ਸਵੇਰ ਦੀ ਵਲੌਗ ਦੀ ਸਟਾਰਟ ਨਹੀਂ ਸਟਾਰਟਿੰਗ ਨਹੀਂ ਕੀਤੀ, ਕਿਉਂਕਿ ਅੱਜ ਨਾ
ਤੇ ਸਵਾ ਹਾਂ ਪੰਦਰਾਂ ਮਿੰਟਾਂ ਦਾ ਫਰਕ ਪਾਤਾ ਤੂੰ ਟਾਈਮ ਚ।
ਉਹ ਹੁਣ ਜਦੋਂ ਮੈਂ ਪ੍ਰੋਪਰ ਥੋੜੀ ਦੱਸਿਆ ਜਾਂਦਾ ਵਾ ਆਪਣੇ ਵੱਲੋਂ, ਤਾਂ ਮੈਂ ਹੁਣ ਤਿੰਨ ਵਜੇ ਕੇ ਦੋ ਮਿੰਟ ਤੇ ਹੋਏ ਸੀ, ਸਵਾ ਤਿੰਨ ਕਿੱਥੋਂ ਹੋ ਗਏ?
ਅੱਛਾ,
ਐਵੇਂ ਸਵਾ ਤਿੰਨ ਹੋ ਗਏ ਇੱਥੇ।
ਹਾਂ,
ਤੇ ਅਸੀਂ ਸੁੱਤੇ ਤੇ ਅਚਾਨਕ ਹੀ ਮੀਂਹ ਪੈ ਗਿਆ, ਸਾਨੂੰ ਪਤਾ ਹੀ ਨਹੀਂ ਲੱਗਾ। ਤੇ ਅਸੀਂ ਕੱਪੜੇ ਸੁੱਕਣੇ ਪਾਏ ਤੇ ਸਾਰੇ ਹੀ
ਤੇ ਸਾਡੇ ਸਾਡੇ ਅਸੀਂ ਜਿਉਂ ਸੁੱਤੇ, ਅਸੀਂ ਨਹੀਂ ਹਿੱਲੇ, ਮੀਂਹ ਪੈ ਗਏ, ਸਾਡੇ ਕੱਪੜੇ ਹੋ ਗਏ ਗਿੱਲੇ।
ਹੋ ਗਏ ਗਿੱਲੇ। ਤੇ ਉਹ ਹੁਣ ਉਦਾਂ ਹੀ ਬਾਹਰ ਪਏ ਆ। ਹੁਣ ਵੈਸੇ ਮੀਂਹ ਉਦੋਂ ਹਟ ਗਿਆ, ਥੋੜਾ ਜਿਹਾ ਹੀ ਪਿਆ ਵਾ। ਤੇ ਮੀਂਹ ਦਾ ਕੱਲ ਪਰਸੋਂ ਦਾ ਪਤਾ ਹੀ ਨਹੀਂ ਲੱਗਣ ਦਿਆ ਵੀ ਅਚਾਨਕ ਕਿਧਰੋਂ ਹੀ ਆ ਜਾਂਦਾ ਨਾ, ਦੋ ਮਿੰਟ ਚ ਐ ਕੁਛ ਨਹੀਂ ਕੋਈ ਐ ਪੂਰਾ ਹੁੰਦਾ, ਧੁੱਪ ਨਿਕਲੀ ਹੁੰਦੀ ਆ।
ਤੇ ਮੀਂਹ ਪੈਂਦਾ ਕਿੱਥੇ? ਕ- ਕਈ ਵਾਰ ਇੱਕ ਪਿੰਡ 'ਚ ਹੀ ਪੈਂਦਾ, ਦੂਜੇ ਨਹੀਂ ਪੈਂਦਾ। ਉਹ ਤਾਂ ਵੱਟ ਨਾਲ ਵੱਟ ਛੱਡ ਜਾਂਦਾ ਵੈਸੇ, ਪਰ ਆ ਪ੍ਰਭ ਕਹਿੰਦਾ ਸਕੂਲ ਨਹੀਂ ਪਿਆ ਤੇ ਆਪਣੇ ਪਿੰਡ ਪਿਆ।
ਹੂੰ ਇਹ ਤੇ ਗੱਲ ਹੈਗੀ ਆ। ਇੱਥੇ ਪੈ ਗਿਆ, ਲਾਗੇ ਨੌਸ਼ਹਿਰੇ ਨਹੀਂ ਪਿਆ, ਰੱਬ ਕੇ ਸਕੂਲ ਵਾਲੇ ਪਿੰਡ ਆ
ਤੇ ਹੂੰ
ਨੌਸ਼ਹਿਰਾ ਲੱਗ ਹੀ ਕਿ
ਸ਼ਹਿਰਾ ਪਰੇ।
ਲਾਗੇ ਹੀ ਆ, ਇੰਨੀ ਇੰਨੀ ਦੂਰ।
ਚਲੋ ਖੈਰ, ਇਹ ਆ ਵੀ ਪਿੰਡ ਨਾਲ ਪਿੰਡ ਛੱਡਣ ਵਾਲੀ ਗੱਲ ਆ ਤੇ ਮੀਂਹ ਨਹੀਂ ਪਿਆ ਤੇ ਕਿਤੇ ਪਿਆ, ਕਿਤੇ ਨਹੀਂ ਪਿਆ।
ਹੂੰ ਕਿਤੇ ਨਹੀਂ ਪਿਆ। ਔਰ ਮੀਂਹ ਤੇ ਕਹਿੰਦੇ ਇੱਕ ਦਿਨ ਮੈਂ ਵੀਡੀਓ ਵੇਖ, ਹਾਂ,
ਬਾਕੀ ਇਹ ਗੱਲ ਆ, ਪਿੰਡ ਭਾਵੇਂ ਇੱਕ ਚ ਹੀ ਪੈ ਜਾਏ, ਦੂਜੇ ਪਿੰਡ ਠੰਡ ਤੇ ਜਾਊਗੀ।
ਇਹ ਤੇ ਗੱਲ ਹੈਗੀ ਆ, ਹਵਾ ਤੇ ਸਾਰੇ ਠੰਡੀ ਹੋਊਗੀ ਨਾ।
ਹਾਂ,
ਮੌਸਮ ਹੁਣ ਥੋੜਾ ਥੋੜਾ ਚੇਂਜ ਹੁੰਦਾ ਜਾਂਦਾ ਵਾ।
ਤੁਸੀਂ ਕਿਹੜੀ
ਮੌਸਮ ਹੋ ਗਿਆ ਚੇਂਜ।
ਅੱਗੇ ਨਾ ਮੈਂ ਇੱਕ ਵੀਡੀਓ ਵੇਖਣ ਡਈ ਹਾਂ ਵੀ ਉਹ ਨਾ ਸੜਕ ਹੀ ਸੜਕ ਦੇ ਉੱਤੇ ਜਾਂਦਾ ਸੀ ਲੋਕ, ਵਿਖਾਉਂਦਾ ਵੀ ਇੱਥੇ ਲੋਕ ਖਲੋਤੇ ਤੇ ਇੱਥੇ ਮੀਂਹ ਨਹੀਂ ਪੈਂਦਾ ਤੇ ਅੱਗੇ ਮੀਂਹ ਪੈਂਦਾ ਇੱਥੇ।
ਵੀਡੀਓ ਵੇਖਣ ਦੇ?
ਤੇ ਵੇਖ ਲਓ ਕਿ ਮਤਲਬ ਕਿ ਰੱਬ ਦੇ ਰੰਗ ਵੀ ਹੁਣ ਰੱਬ ਨੇ ਵੀ ਧਰਤੀ ਵੰਡੀ ਹੁੰਦੀ ਆ ਵੀ ਇੱਥੇ ਇੱਥੇ ਮੀਂਹ ਪਾਉਣਾ ਨਾ।
ਓਏ ਓਏ, ਰੱਬ ਦੇ ਢੰਗ ਰੰਗ ਤੇ
ਹੂੰ
ਅਰਸ਼ਾਂ ਤੋਂ ਬੰਦਾ ਕਰ ਦਿੰਦਾ ਨੰਗ।
ਰੱਬ ਦੇ ਰੰਗ ਤੇ ਮੀਂਹ ਇੱਕ ਸਾਈਡ ਪੈ ਗਿਆ ਤੇ ਦੂਜੀ ਸਾਈਡ ਨਹੀਂ ਪਿਆ, ਇਹ ਵੀ ਉਹਦਾ ਵੱਖਰਾ ਢੰਗ।
ਹੁਣ ਪ੍ਰਭ ਨੂੰ ਵੀ ਗੱਲ ਬਣਾਉਣੀ ਹੈਗੀ ਗੱਲ, ਮਤਲਬ ਕਿ ਸੋਚ ਲੈਣੀ। ਮੈਂ ਤਾਂ ਹੀ ਇਹਨਾਂ ਨੂੰ ਕਹਿੰਦੀ ਹੁੰਦੀ ਕਿ ਤੁਸੀਂ ਮੇਰੀ ਵੀਡੀਓ ਦੇ ਵਿੱਚ ਆਇਆ ਕਰੋ ਤੇ ਮੇਰੇ ਤੋਂ ਕੱਲੀ ਤੋਂ ਵਲੌਗ ਨਹੀਂ ਇੰਨਾ ਬਣਦਾ, ਤੇ ਮੇਰੇ ਨਾਲ ਵਲੌਗ ਬਣਵਾਇਆ ਕਰੋ। ਤੇ ਇਹਨੂੰ ਇਹ ਤੁਸੀਂ ਇਹ ਨਾ ਨਹੀਂ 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 ਨਹੀਂ
ਕਿਉਂਕਿ
ਸਾਨੂੰ ਆਉਂਦੀ ਸੰਗ, ਸਾਡੇ ਕੋਲ ਨਾ ਇਹ ਮੰਗ ਰੱਖ ਰੱਖ ਮੰਗ।
ਕਰਦੇ। ਇਹਨਾਂ ਦੀ ਸੰਗ ਲੱਥਣੀ ਨਹੀਂ ਪਿਓ ਪੁੱਤਾਂ ਦੀ, ਪਤਾ ਨਹੀਂ ਕਦੋਂ ਸੰਗ ਲੱਥਣੀ ਇਹਨਾਂ ਦੀ ਹੈ।
ਹਾਂਜੀ, ਜੇ ਚਲੋ ਬੋਲ।
ਤੇ ਹੁਣ ਜਗਰੂਪ ਹੋ ਗਿਆ ਡਿਊਟੀ ਲਈ ਰੈਡੀ ਤੇ ਮੈਂ ਵੀ ਆਪਣੀ ਡਿਊਟੀ ਲਈ ਰੈਡੀ ਹੋਣ ਲੱਗੀ ਸੀਗੀ, ਤੇ ਉਨੀ ਦੇਰ ਨੂੰ ਮੈਂ ਚਲ ਫਿਰ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ ਤੇ ਫਿਰ ਅੱਗੇ ਆਪਾਂ ਵਲੌਗ ਵਧਾ ਲਾਂਗੇ। ਤੇ ਇੱਕ ਤੇ ਆਹ ਮੇਰੀ ਦੁਸ਼ਮਣ ਆ ਨਾ, ਜਦੋਂ ਮੈਂ ਪ੍ਰਭ ਦੇ ਹੱਥ 'ਚ ਫੋਨ ਫੜਾ ਦੇਣਾ ਵੀ ਪ੍ਰਭ ਵਲੌਗ ਬਣਾਉਣ ਦੀ ਸਟਾਰਟ ਕਰਾ ਕਰ ਲਾ, ਤੇ ਉਧਰ ਵਿਖਾਈ ਵਿਖਾਈ ਬੜਾ ਥੱਲੇ ਉਧਰ ਦੇਖੋ, ਉਹਦੀ ਲੱਤ ਨੂੰ ਕਿੱਦਾਂ ਚਿੰਬੜੀ ਉਧਰ ਦੇਖੋ।
ਇਹ
ਉਹਨੇ ਫਿਰ ਫੜ ਕੇ ਇਹਨੇ ਉਹਨੂੰ ਭੜਕਾਈ ਜਾਣਾ, ਭੜਕਾਈ ਜਾਣਾ ਪ੍ਰਭ ਨੂੰ ਕਿ ਫੋਨ ਹਿੱਲੀ ਜਾਵੇ, ਹਿੱਲੀ ਜਾਵੇ ਤੇ ਵਲੌਗ ਖਰਾਬ ਹੋਵੇ।
ਸੁਣਾਈ ਆਹ ਵੀ ਛੇੜਦੀ ਰਹਿੰਦੀ ਪਈ ਤੇ ਵੀ ਮੈਨੂੰ ਛੇੜੇ ਹੈ ਜਿਵੇਂ ਆਹ
ਛੇੜਦੀ ਰਹਿੰਦੀ ਉਹਨੂੰ। ਇਹ ਇਹ ਮੈਨੂੰ ਮੇਰੇ ਨਾਲ ਖੇਡੇ ਤੇ ਮੈਂ ਇਹਨੂੰ ਛੇੜਾਂ। ਓਦਾਂ ਇਹ ਬਿਨਾਂ ਜਦੋਂ ਪ੍ਰਭ ਨਹੀਂ ਘਰੇ ਹੁੰਦਾ ਨਾ ਤੇ ਸਾਰੀ ਦਿਹਾੜੀ ਆਰਾਮ ਨਾਲ ਬੈੱਡ ਥੱਲੇ ਵੜ ਕੇ ਬੈਠੀ ਰਹਿੰਦੀ, ਇਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਜਦੋਂ ਪ੍ਰਭ ਆ ਗਿਆ ਤੇ ਬਸ ਇਹਦਾ ਆਹ ਕੰਮ ਚਾਲੂ ਆ। ਤੇ ਹੁਣ
ਆ ਇਹ ਬੱਚਿਆਂ ਨਾਲ ਬੱਚੇ ਖੇਡਦੇ ਆ, ਉਹ ਗੱਲ ਆ ਜੀ।
ਬੱਚਿਆਂ ਨਾਲ ਬੱਚੇ, ਇਹ ਬੱਚੇ ਹੀ ਆ।
ਹੈਂ। ਵੇਖ ਮੈਂ ਨੀ ਤੈਨੂੰ ਛੇੜਿਆ, ਜਾ ਉਧਰ ਹੀ।
ਆ ਇਹਨੇ ਮਾੜਾ ਕਹਿਣ ਸੁਨੋਈ,
ਸੁਣਾਈ, ਚਲੋ ਬਾਹਰ ਚੱਲੀਏ, ਬਾਹਰ ਚੱਲੀਏ।
ਚਲੋ ਚਲੋ ਬਾਹਰ ਚੱਲੀਏ।
ਔਰ
ਲੈ ਇੱਧਰ ਆ ਫੜਿਆ, ਏਦਾਂ ਬੜਾ ਕਰੂਗੀ ਚੜੇਲ ਜੀ, ਮੇਰਾ ਮੂੰਹ ਚੱਟ ਲੈ ਗਦੀਏ। ਹੂੰ ਚਲੋ ਚੱਲੀਏ ਹੁਣ ਆਪਾਂ ਬਾਹਰ, ਚੱਲ ਚੱਲੀਏ ਬਾਹਰ, ਚਲੋ ਬਾਹਰ ਚੱਲੀਏ।
ਉਹ ਲੈ ਕੇ ਤੁਰੂ ਵੀ ਤੈਨੂੰ।
ਉਹ ਆਂਦੀ ਕੁਛ ਮਤਲਬ ਇਹ ਆ ਕਿ ਤੁਰਦੀ ਕਿਉਂ ਨਹੀਂ ਹੈ ਨਾਲ, ਕਹਿਣ ਤੇ ਆ ਆ ਵੀ ਕਹਿਣ ਤੁਸੀਂ ਦੇ ਜੇ ਤੁਰਦੇ ਕਿਉਂ ਨਹੀਂ ਜੇ, ਚੱਲ ਤੈਨੂੰ ਵੀ ਲੈ ਕੇ ਚੱਲਾਂ, ਰਾਤ ਨੂੰ ਚੱਲਾਂਗੇ ਪੁੱਤ ਆਪਾਂ, ਤੂੰ ਤੇ ਮੈਂ ਤੇ ਪ੍ਰਭ, ਠੀਕ ਹੈ?
ਆਹੋ, ਉੱਥੋਂ ਮੁੜ ਕੇ ਤਾਈਓ ਆਈ ਆ। ਨਹੀਂ, ਆਪਣੀ ਨਹੀਂ ਬਾਤ।
ਆਪਾਂ ਜਾਣਾ ਜਾਣਾ ਕਿਉਂ ਨਹੀਂ ਆ? ਦੋ ਦਿਨ ਹੋ ਗਏ ਤੁਸੀਂ ਇਦਾਂ ਹੀ ਕਰੀ ਜਾਂਦੇ ਪਿਓ ਪੁੱਤ। ਬਸ ਕਰ ਜਾਣਾ, ਕੀ ਗੱਲ ਹੋਈ? ਲੈ ਇਹ ਤੇ ਮੱਛਰ ਹੀ ਜਾਂਦੀ ਹੈ
ਚੱਕ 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 ਚੱਕ।
ਉਹ ਹੁਣ ਗੋਦੀ 'ਚ ਚੜ ਚੜ ਬਹਿਣ ਡਈ ਆ।
ਸੱਚੀ। ਹਮ, ਇਹਨੂੰ ਤੇ ਬਸ ਮਾੜਾ ਜਿਹਾ ਕੀ ਕਹਿੰਦੇ ਹੁੰਦੇ ਨਾ, ਬੱਚੇ ਨੂੰ ਮਾੜਾ ਜਿਹਾ ਪਿਆਰ ਨਾਲ ਕਰਨ ਦੀ ਜੇ ਲੋੜ ਹੁੰਦੀ ਆ, ਤੇ ਮੁੜ ਕੇ ਉਹ ਆਂਦਾ ਨਾ ਉਂਗਲੀ ਲਾਇਆ ਤੇ ਗਧੇੜੇ ਚੜ ਆਇਆ, ਇਹਦਾ ਕੰਮ ਉਹ ਆ।
ਤੁਹਾਡੀ ਉਂਗਲ ਫੜ ਲੈਣੀ ਉਹਨੇ।
ਆਹੋ, ਹੁਣ ਇਹ ਉਂਗਲੀ ਲਾਈ ਤੇ ਗਧੇੜੀ ਚੜ ਆਈ ਵਾਲਾ ਕੰਮ ਕਰਦੀ ਆ।
ਹੂੰ।
ਚਲੋ ਠੀਕ ਆ ਗਾਇਸ, ਹੁਣ ਆਪਾਂ ਹੋ ਜਾਈਏ ਰੈਡੀ ਤੇ ਜਗਰੂਪ ਵੀ ਜਾ ਭੱਜ ਜਾ ਭੱਜ
ਬਸ ਬਸ ਪੁੱਤ, ਆ ਜਾ ਇੱਧਰ, ਆ ਜਾ,
ਆਇਆ ਇਧਰ।
ਜਾ।
ਆ ਜਾ ਇੱਧਰ ਆ ਜਾ। ਓਏ ਓ ਇਹ
ਲੈ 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 ਲੈ, ਦੱਸ ਅਸੀਂ ਤੈਨੂੰ ਕੀ ਕਿਹਾ ਵਾ?
ਉਹਦੇ ਉੱਤੇ ਉਹਦੇ
ਉਹਨੂੰ ਵਿਖਾ ਕੀ ਕਰਨ ਦੀ ਵੇ, ਕਿੱਦਾਂ ਬਹਿ ਕੇ ਚੜ ਕੇ।
ਇਹ ਰਿਐਕਸ਼ਨ ਵੇਖ ਦੇ।
ਚਲੋ ਚੱਲੀਏ ਬਾਹਰ, ਚਲੋ ਚੱਲੀਏ ਬਾਹਰ, ਆਈ ਚੱਲੇ ਬਾਹਰ, ਚਲੋ ਚੱਲੀਏ ਇੱਕ ਮਿੰਟ,
ਅਸੀਂ ਚੱਲੇ ਬਾਹਰ ਤਾਂ। ਚਲੋ ਜੀ, ਚਲੋ ਚੱਲੀਏ,
ਆਹ ਦੇ ਪੀ ਜੇ,
ਚਲੋ ਚੱਲੀਏ, ਚਲੋ
ਆਓ ਚੱਲੀਏ ਬਾਹਰ ਚੱਲੇ ਅਸੀਂ।
ਆਹ ਦੇ ਪੀ ਜੇ।
ਵੀ ਆਹ ਲਾ ਫੇਰ ਇਹ ਇਹੋ ਕੋਸ਼ਿਸ਼ ਕਰਦੀ ਏ।
ਏਦਾਂ ਕਰਕੇ ਚੱਲੇ ਅਸੀਂ, ਚੱਲ ਰਹਿਣ ਦੇ, ਚੱਲੇ।
ਚਲੋ ਚਲੀਏ।
ਚਲੋ ਚੱਲੀਏ ਬਾਹਰ, ਬਾਹਰ ਚੱਲੀਏ, ਚਲੋ ਚੱਲੀਏ ਬਾਹਰ।
ਚਲੋ ਚੱਲੀਏ ਬਾਹਰ। ਉਹ ਲੈ ਮੇਰੇ ਮਗਰ ਹੋ ਗਈ, ਦੱਸ ਮੈਂ ਹੀ ਤੈਨੂੰ ਫੜਨਾ ਵਾ, ਬਾਕੀ ਸਾਰਾ ਪਰਿਵਾਰ ਐਵੇਂ ਹੀ ਆ।
ਹੁਣ ਧੱਕੇ ਲਾ ਕੇ ਖੜਨਾ ਤੈਨੂੰ,
ਰਸੋਈ ਚੋਂ ਘੁਮਾ ਕੇ ਲਿਆਵਾਂ ਆਇਆ।
ਤੈਨੂੰ।
ਆ ਵੇਖੋ ਇਹਦੀ ਰੋਟੀ, ਮੈਡਮ ਦੀ ਸਵੇਰ ਦੀ ਰੋਟੀ ਪਾ ਕੇ ਰੱਖੀ ਆ, ਉੱਥੇ ਖਲੋ ਗਈ।
ਉਹਨੂੰ ਇਹ ਬਾਹਰ ਐਨੂੰ ਜਾਣਾ, ਉੱਥੇ ਖਲੋ ਗਈ ਜੇ ਵੀ ਐਨੂੰ ਚੱਲੀਏ।
ਸਹੀ ਗੱਲ ਵੇਲਾ ਕਿੱਦਾਂ ਇਹਨੂੰ ਪੱਕਾ ਪਤਾ ਵਾ ਕਿ ਇੱਧਰ ਨੂੰ ਜਾਣਾ ਵਾ, ਮੇਰਾ ਵਾਲੀ ਆ।
ਹਮ, ਰੋਟੀ ਨੂੰ।
ਚਲ ਆ ਤੈਨੂੰ ਰਸੋਈ ਚ ਘੁਮਾ ਕੇ ਲਿਆਵਾਂ, ਹੋਰ ਤੇ ਕਿਤੇ ਖੜ ਨਹੀਂ ਸਕਦੀ ਮੈਂ। ਕਦੀ ਇੱਧਰ ਨੂੰ ਕਦੀ।
ਆਂਦੀ ਜੇ ਵੀ ਆਉਂ ਚੱਲੀਏ।
ਚਲੋ ਆ ਚੱਲੀਏ ਬਾਹਰ, ਚਲੋ।
ਚਲੋ ਚੱਲੀਏ। ਚਲੋ।
ਲੈ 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 ਲੈ, ਮੇਰੇ ਮਗਰ ਤਾਂ ਐ ਹੋਊਗੀ ਕਿ ਜਿਵੇਂ ਮੇਰੇ ਨਾਲ ਹੀ ਇਹਦੀ ਪੂਰੀ ਗੱਲਬਾਤ ਆ।
ਉਹ ਮੈਨੂੰ ਵੀ ਆਂਦੀ ਜੇ।
ਚਲੋ ਜੀ, ਚਲੋ ਚੱਲੀਏ,
ਚਲੋ ਚੱਲ। ਲੈ ਮੈਂ ਵੀ ਆਉਣਾ, ਚੱਲ।
ਕਿੱਧਰ ਗਈ?
ਚਲੋ ਚੱਲੀਏ।
ਲੈ ਲੈ
ਉਹਨੂੰ ਇਹ ਵੀ ਆ ਵੀ ਮਗਰ ਨੂੰ ਨਾ ਮੁੜ ਜਾਣ।
ਬਾਹਰ ਤੇ ਨਾ
ਚੱਲ ਚੱਲੀਏ, ਚੱਲ।
ਬਾਹਰ ਤੇ ਐਂ ਗਿੱਜ ਗਈ ਨਾ। ਲੈ ਲੈ ਇੱਧਰ ਕਿੱਥੇ ਜਾਣਾ? ਕਿਤੇ ਨਹੀਂ ਜਾਣਾ ਹੁਣ। ਆ ਰਾਤ ਨੂੰ ਚੱਲਾਂਗੇ। ਕਿੱਧਰ ਗਈ?
ਮਗਰ ਤੁਹਾਡੇ ਵੀ ਬੂਹਾ ਖੋਲੂ ਮੈਂ ਕਦਮ ਬਾਹਰ।
ਲੈ, ਇਹਨੇ ਮੇਰੇ ਮਗਰ ਮਗਰ ਹੀ ਜਾਣਾ, ਵੇਖਿਓ। ਤੇ ਬੱਦਲ ਫੇਰ ਇੱਕਦਮ ਇਧਰੋਂ ਪੂਰਾ ਲੱਗ ਗਿਆ ਵਾ, ਐਂ ਪੂਰਾ ਉਧਰ ਵੇਖ ਪ੍ਰਭ ਵਿਖਾ ਉਧਰ ਪੂਰਾ ਬੱਦਲ ਹੋ ਗਿਆ ਉਧਰ।
ਉਹ ਬੱਦਲ ਇੱਥੇ ਹੀ।
ਆਹ ਵੇਖ ਕਿੱਦਾਂ ਆਉਂਦਾ ਬੱਦਲ
ਉਧਰ ਉਹ ਉੱਧਰ ਵੇਖੋ, ਇੱਧਰ ਆਓ।
ਹੂੰ।
ਪਾਪਾ।
ਉਹ ਵੇਖੋ ਕੀ ਬਣਨ ਦਿਆ ਜੀ।
ਆਹ ਉਹ ਚਿੱਟਾ ਜਿਹਾ ਕਿੱਦਾਂ ਜਿਵੇਂ ਨਾ, ਉਹ ਵੇ ਕਿੱਦਾਂ ਦਾ ਬੱਦਲ ਆ ਉਹ ਵੇ।
ਬੱਦਲ ਉਹਦੇ ਮਗਰ ਜਾਣ ਦਿਆ, ਬੱਦਲ ਦੇ
ਉਹ ਪਤਾ ਕੀ ਆ, ਉਧਰ ਚਾਨਣ ਆ ਉਧਰ, ਉਹ ਜੇ ਸੂਰਜ ਆ ਤਾਂ ਕਰਕੇ ਇਦਾਂ ਦਾ।
ਉਧਰ ਸੂਰਜ ਹੋਣਾ।
ਤੁਰਨ ਦਿਆ ਬੱਦਲ ਨਾ।
ਉਹ ਬੜਾ ਪਤੰਗ ਵੀ ਉੱਡਣ ਲੱਗ ਪਈ, ਉਹ ਪਤੰਗ ਉੱਡਣ ਦੀ ਉਹ।
ਆਵੇ ਆ ਜਿਹੜਾ ਬੱਦਲ ਐਨੂੰ ਜਾਣ ਦਿਆ ਜੀ।
ਹੂੰ ਇੱਧਰ ਬੱਦਲ ਆਉਂਦਾ ਪੱਟੀ ਵੱਲੋਂ।
ਉਹ ਇੱਧਰ ਤੇ ਵੇਖਿਆ ਨਹੀਂ।
ਮੰਮੀ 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 ਕਹਿੰਦੀ ਹੁੰਦੀ ਪੱਟੀ ਵੱਲੋਂ ਬੱਦਲ ਆਵੇ ਤੇ ਮੀਂਹ ਪੱਕਾ ਪੈਂਦਾ ਹੁੰਦਾ।
ਇਹ ਬੱਦਲ ਨਹੀਂ ਖਾਲੀ ਜਾਂਦਾ। ਚਲੋ ਚੱਲੀਏ। ਹਾਂ, ਚਲੋ ਪ੍ਰਭ ਚੱਲੀਏ।
ਨਹੀਂ, ਅਸੀਂ ਵੀ ਕਹਿੰਦੇ, ਸਾਡੀ ਮੰਨਦੇ ਨਹੀਂ ਜੇ ਬਸ।
ਕਿਚਨ ਦੇ ਵਿੱਚ ਤੇ ਇੱਥੇ ਮੈਂ ਰੱਖਿਆ ਸੀਗਾ ਘਿਓ ਕੱਢਣ ਵਾਸਤੇ। ਤੇ ਘਿਓ ਤੁਹਾਨੂੰ ਪਤਾ ਜਿਸ ਦਿਨ ਕੱਢਣਾ ਹੋਵੇ ਤੇ ਉਸ ਦਿਨ ਟਾਈਮ ਜਿਹੜਾ ਵਾ ਉਹ ਖੁੱਲ੍ਹਾ ਚਾਹੀਦਾ ਵਾ। ਅੱਜ ਮੇਰੇ ਕੋਲ ਖੁੱਲ੍ਹਾ ਟਾਈਮ ਸੀਗਾ ਕਿਉਂਕਿ ਅੱਜ ਆਪਾਂ ਸਬਜ਼ੀ ਨਹੀਂ ਬਣਾਉਣੀ ਤੇ ਅੱਜ ਸਵੇਰ ਦਾ ਆਪਾਂ ਘਿਓ ਤੇ ਹੀ ਆ। ਇਹ ਮੈਨੂੰ ਲੱਗਦਾ ਕਿ ਆਪਾਂ ਡੇਢ ਵਜੇ ਦਾ ਬਸ ਕਦੀ ਪਹਿਲਾਂ ਦੀ ਮੱਖਣੀ ਬਣਾਈ, ਫਿਰ ਇਹਨੂੰ ਕੱਢਿਆ, ਫਿਰ ਇਹਨੂੰ ਕੜਾਹੀ ਦੇ ਵਿੱਚ ਰੱਖਿਆ। ਹੁਣ ਕਦੋਂ ਦਾ ਇਹ ਘਿਓ ਜਿਹੜਾ ਵਾ ਉਹ ਰਿੱਝਦਾ ਪਿਆ ਵਾ ਤੇ ਬਸ ਆਲਮੋਸਟ ਬਣਨ ਹੀ ਵਾਲਾ ਵਾ। ਲੋ ਗਾਇਸ, ਆਪਾਂ ਹੋ ਗਿਆ ਰੈਡੀ ਤੇ ਹੁਣ ਕਿਚਨ ਦੇ ਵਿੱਚ ਆ ਗਏ ਆ ਤੇ ਮੈਂ ਨਾ ਘਿਓ ਰੱਖਿਆ ਸੀਗਾ। ਓ ਮਾਈ ਗॉड, ਹੁਣ ਤੇ ਮਾਰਦੀਆਂ ਛੱਲਾਂ ਇੱਕਦਮ, ਕਿਉਂਕਿ ਨੀਚੇ ਨਾ ਲੱਗਾ ਤਾਂ ਨਹੀਂ ਸੀਗਾ ਕਿਉਂਕਿ ਕੜਛੀ ਮਾਰਨ ਵਾਲੀ ਸੀ ਨਾ, ਤੇ ਕੜਛੀ ਦੇ ਕਰਕੇ ਫਿਰ ਇੱਕਦਮ ਹੀ ਉਬਾਲ ਆਉਣ ਲੱਗ ਗਿਆ। ਤੇ ਘਿਓ ਕੱਢਣ ਵਾਸਤੇ ਤੁਹਾਨੂੰ ਪਤਾ ਖੁੱਲ੍ਹਾ ਟਾਈਮ ਚਾਹੀਦਾ ਕਿਉਂਕਿ ਘਿਓ ਜਿਹੜਾ ਵਾ ਨਾ ਉਹ ਘਿਓ ਕੱਢਣ ਦੇ ਲਈ ਨਾ ਬਹੁਤ ਟਾਈਮ ਲੱਗਦਾ ਵਾ। ਪਹਿਲਾਂ ਮਲ ਮਲਾਈ ਨੂੰ ਕੱਢ ਕੇ ਬਾਹਰ ਰੱਖੋ ਅੱਧਾ ਪੌਣਾ ਘੰਟਾ, ਫਿਰ ਮੱਖਣੀ ਕੱਢੋ, ਫਿਰ ਮੱਖਣੀ ਕੱਢਣ ਤੋਂ ਬਾਅਦ ਅੱਜ ਮੇਰੇ ਮੱਖਣੀ ਤੇ ਪਤਾ ਨਹੀਂ ਕਿਉਂ ਚੰਗੀ ਤਰ੍ਹਾਂ ਨਿਕਲੀ ਨਹੀਂ ਸੀਗੀ, ਇਸ ਕਰਕੇ ਫਿਰ ਮੈਂ ਸਿੱਧਾ ਹੀ ਘਿਓ ਕੱਢਣਾ ਸਟਾਰਟ ਕਰ ਦਿੱਤਾ। ਤੇ ਉਹਦਾ ਕਰਕੇ ਨਾ ਜਦੋਂ ਸਿੱਧਾ ਆਪਾਂ ਘਿਓ ਕੱਢਣਾ ਸਟਾਰਟ ਕਰ ਦਿੰਦੇ ਹਾਂ ਤਾਂ ਜਿਹੜੀ ਵਿੱਚ ਫੁੱਟੀਆਂ ਫੁੱਟੀਆਂ ਹੁੰਦੀਆਂ ਨਾ ਵਿੱਚ ਜਿਹੜਾ ਮੈਨੂੰ ਪਤਾ ਨਹੀਂ ਕੀ ਲੱਗਾ, ਉਹ ਜਿਹੜਾ ਨਾ ਉਹ ਜ਼ਿਆਦੀਆਂ ਹੋ ਜਾਂਦੀਆਂ ਵਾ ਤੇ ਉਹਦਾ ਕਰਕੇ ਟਾਈਮ ਜਿਹੜਾ ਉਹ ਜ਼ਿਆਦਾ ਲੱਗਦਾ। ਤੇ ਬਾਹਰ ਬੱਦਲ ਫੇਰ ਇੱਕਦਮ ਬਹੁਤ ਆ ਗਿਆ। ਬਸ ਘਿਓ ਆਪਣਾ ਆਲਮੋਸਟ ਨਿਕਲ ਹੀ ਚੱਲਿਆ। ਮੈਂ ਹੁਣ ਦਸ ਕੁ ਮਿੰਟ ਹੋਰ ਲੱਗਣੇ ਇਹਨੂੰ ਚੰਗੀ ਤਰ੍ਹਾਂ ਰਿੱਝ ਜੇ। ਆਪਾਂ ਹੋ ਗਏ ਰੈਡੀ। ਤੇ ਅੱਜ ਮੈਂ ਆਹ ਟਰਾਈ ਕੀਤੀਆਂ ਇਹ ਮੀਡੀਆਂ, ਪਤਾ ਨਹੀਂ ਕਿਵੇਂ ਦੀਆਂ ਹੋਈਆਂ ਕਿਵੇਂ ਦੀਆਂ ਨਹੀਂ, ਫਸਟ ਟਾਈਮ ਕੀਤੀਆਂ।
ਹਾਂ, ਮੈਂ ਆ ਤੇ ਹਮਾ।
ਹਾਂਜੀ ਪੁੱਤ, ਆ ਗਿਆ ਮਾਂ, ਆ ਮੇਰੇ ਬੇਟਾ, ਬੇਟਾ ਮਾਂ ਸੇ ਵੀ ਉੱਚਾ ਹੋ ਗਿਆ ਬੇਟਾ। ਵਾਹ, ਟੱਚ ਵੁੱਡ, ਨਜ਼ਰ ਨਾ ਲੱਗ ਜਾਏ, ਨਜ਼ਰ ਨਾ ਲੱਗ ਜੇ ਮੇਰੇ ਪੁੱਤ ਨੂੰ ਸੋਹਣੇ ਨੂੰ। ਤੇ ਕੱਲ ਮੇਰੇ ਬੁੱਤੀ ਦਾ ਹੈਗਾ ਵਾ ਹੈਪੀ Happy birthday.
ਰੋਜੋ ਰੋਜੋ ਰੋਜੋ।
ਇੱਧਰ ਵੇਖ ਕੀ ਕਰਨ ਦਿਆ। ਇੱਧਰ ਦੇਖੋ ਗਾਇਸ, ਆਹ ਵੇਖੋ ਪੁੱਠੇ ਕੰਮ ਕਿ ਨਹੀਂ? ਉਹ ਇਦਾਂ ਨਹੀਂ ਹੁੰਦਾ, ਉਹ ਗਰਲਸ ਕੁੜੀਆਂ ਦੀ ਇਦਾਂ ਹੁੰਦਾ, ਇਦਾਂ ਇਦਾਂ ਹਨਾ, ਇਦਾਂ ਹੁੰਦਾ ਨਾ। ਇੱਧਰ ਦੇਖੋ ਪੁੱਠੇ ਕੰਮ ਕਰਨ ਦੇ ਆਪਣੀ। ਲਓ ਜੀ, ਮੈਂ ਬੜੀ ਵਧੀਆ ਫੋਟੋ ਆਉਣੀ, ਦੋ ਮਿੰਟ ਰੁਕਦਾ ਸਹੀ, ਉਹ ਥੰਬਨੇਲ ਲਾਉਣਾ ਸੀ ਆਪਾਂ। New hair style, new hair style try ਹਨਾ। ਹਾਂ, ਤੇ ਪ੍ਰਭ ਵੀ ਨਾ ਪੁੱਠੇ ਪੰਗੇ ਲੈਂਦਾ ਰਹਿੰਦਾ ਵਾ। ਤੇ ਚਲੋ ਮੁੱਤੀਏ ਪੜ੍ਹ, ਹੁਣ ਤੇ ਚਾਰ ਵੀ ਵੱਜ ਚੱਲੇ ਆ। ਪੜੋ ਪੜੋ, ਚਾਰ ਵੱਜ ਚੱਲੇ, ਟਾਈਮ ਵੀ ਵੇਸਟ ਬੜਾ ਕਰ ਲਿਆ ਤੁਸੀਂ। ਤੇ ਬੱਚਿਆਂ ਦੇ ਐਗਜ਼ਾਮ ਆਉਣ ਵਾਲੇ ਆ, ਸਟਾਰਟ ਹੋਣ ਵਾਲੇ ਆ ਬਾਰਾਂ ਸੈਪਟੈਂਬਰ ਤੋਂ, ਤੇ ਕੁਛ ਕੁ ਬੱਚਿਆਂ ਦੇ ਫਸਟ ਸੈਪਟੈਂਬਰ ਤੋਂ ਸਟਾਰਟ ਆ। ਤੇ ਉਹਦਾ ਕਰਕੇ ਹੁਣ ਆਪਾਂ ਰਵਾਂਗੇ ਇੱਕ ਮੰਥ ਫੁੱਲ ਬਿਜ਼ੀ। ਇੱਕ ਸੈਪਟੈਂਬਰ ਤੋਂ ਲੈ ਕੇ ਤੀਹ ਸੈਪਟੈਂਬਰ ਤੱਕ ਆਪਾਂ ਨਾ ਕਿਤੇ ਜਾ ਸਕਦੇ ਆ ਤੇ ਨਾ ਹੀ ਕੁਛ ਕਿਤੇ ਰਾਤ ਰਹਿ ਸਕਦੇ ਆ, ਕਿਉਂਕਿ ਬੱਚਿਆਂ ਦੇ ਜਿਸ ਤਰ੍ਹਾਂ ਜਦੋਂ ਐਗਜ਼ਾਮ ਸਟਾਰਟ ਹੋਣੇ ਉਹਨਾਂ ਫਿਰ ਜਿਹੜਾ ਇੱਕ ਟਿਊਸ਼ਨ ਟੀਚਰ ਆ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਜਿਹੜਾ ਸਟ੍ਰਿਕਟ ਹੋਣਾ ਪੈਂਦਾ ਵਾ ਤੇ ਜ਼ਿਆਦਾ ਰਿਸਪੋਂਸੀਬਲ ਬਣਨਾ ਪੈਂਦਾ ਵਾ, ਕਿਉਂਕਿ ਫਿਰ ਬੱਚਿਆਂ ਦੀ ਸਾਲ ਦੀ ਜਿਹੜੀ ਮਿਹਨਤ ਕਰਵਾਈ ਹੁੰਦੀ ਹੈ ਤੇ ਜੇ ਟੀਚਰ ਹੀ ਅਣਗਹਿਲੀ ਕਰੂਗਾ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਫਿਰ ਉਹਦੇ 'ਤੇ ਪਾਣੀ ਪੈ ਸਕਦਾ ਵਾ। ਇਸ ਕਰਕੇ ਹੁਣ ਆਪਾਂ ਵਨ ਮੰਥ ਲਈ ਆਪਾਂ ਕਿਤੇ ਵੀ ਨਹੀਂ ਜਾਂਦੇ। ਵੈਸੇ ਵੀ ਤੁਹਾਨੂੰ ਪਤਾ ਕਿ ਮੈਂ ਕਿਤੇ ਨਹੀਂ ਜਾਵਾਂ ਤੇ ਸ਼ਾਮ ਨੂੰ ਚਾਰ ਵਜੇ ਤੱਕ ਆਪਾਂ ਘਰ ਆ ਜਾਂਦੇ ਹਾਂ। ਈਵਨ ਕਿ ਬੱਚੇ ਬੈਠੇ ਵੀ ਹੋਣ ਨਾ, ਉਦੋਂ ਤੱਕ ਮੈਂ ਆ ਜਾਂਦੀ ਹੁੰਦੀ ਹਾਂ ਕਿਸੇ ਨਾ ਕਿਸੇ ਨੂੰ ਰਿਸਪੋਂਸੀਬਿਲਿਟੀ ਦੇ ਕੇ ਕਿ ਤੁਸੀਂ ਗੇਟ ਖੋਲ੍ਹ ਦਿਓ ਤੇ ਬੱਚਿਆਂ ਨੂੰ ਬਿਠਾ ਦਿਓ ਤੇ ਮੈਂ ਬਸ ਪੰਜ ਮਿੰਟ ਚਾਹੀ ਕਿਤੇ ਭਾਵੇਂ ਚਾਰ ਵਜੇ ਤੋਂ ਪੰਜ ਮਿੰਟ ਵੱਧ ਹੋ ਜਾਣ, ਅਦਰਵਾਈਜ਼ ਨੋ। ਆਪਾਂ ਆਪਣੀ ਰਿਸਪੋਂਸੀਬਿਲਿਟੀ ਫੁੱਲ ਨਿਭਾਈ ਦੀ ਹੈ, ਕਿਉਂਕਿ ਜਦੋਂ ਆਪਣੀ ਜੋਬ ਹੈ ਨਾ ਤੇ ਘਰ ਵਿੱਚ ਵੀ ਜਿਹੜਾ ਕੰਮ ਹੈ ਨਾ ਉਹਨੂੰ ਵੀ ਜੋਬ ਦੇ ਅਕੋਰਡਿੰਗ ਹੀ ਲੈਣਾ ਚਾਹੀਦਾ, ਠੀਕ ਹੈ। ਇਹ ਵੀ ਇੱਕ ਟਿਊਸ਼ਨ ਟੀਚਰ ਦੀ ਵੀ ਇੱਕ ਜੋਬ ਹੀ ਹੁੰਦੀ ਆ। ਤੇ ਘਿਓ ਆਪਣਾ ਬਸ ਬਣਨ ਦੇ ਕਦਾਰ 'ਤੇ ਹੀ ਆ। ਹੁਣ ਮੈਂ ਕਿਹਾ ਮੈਂ ਛੱਡ ਕੇ ਨਾ ਹੀ ਜਾਵਾਂ, ਇਹ ਨਾ ਹੋਵੇ ਬਾਅਦ ਵਿੱਚ ਖਰਾਬ ਹੋ ਜਾਏ, ਸੜ ਹੀ ਜਾਵੇ ਜ਼ਿਆਦਾ ਹੀ। ਤੇ ਮੇਰੇ ਬੱਚਿਆਂ ਦੇ ਮੈਸੇਜ ਆਉਂਦੇ, ਮੈਂ ਚੈੱਕ ਕਰ ਲਾਂ, ਫਿਰ ਮਿਲਦੇ ਤੁਹਾਨੂੰ। ਆਪਾਂ ਹੋ ਗਿਆ ਰੈਡੀ ਤੇ ਹੁਣ ਬਸ ਬੱਚੇ ਆਉਣ ਹੀ ਵਾਲੇ। ਅੱਜ ਮੇਰਾ ਹੇਅਰ ਸਟਾਈਲ ਦੇਖੋ, ਪਤਾ ਨਹੀਂ ਕਿੱਦਾਂ ਦਾ ਹੋਇਆ ਪਿਆ। ਤੇ ਮੈਂ ਅੱਜ ਕੁਛ ਨਵਾਂ ਟਰਾਈ ਕੀਤਾ ਸੀ, ਪਤਾ ਨਹੀਂ ਕਿਵੇਂ ਦਾ ਲੱਗੂਗਾ ਕਿਵੇਂ ਦਾ ਨਹੀਂ। ਤੇ ਹੁਣ ਬਸ ਜਸਟ ਬੱਚੇ ਆਉਣ ਹੀ ਵਾਲੇ ਨੇ, ਚਾਰ ਵਜੇ ਜਾਂ ਦਸ ਕੁ ਮਿੰਟ ਰਹਿ ਗਏ ਨੇ। ਤੇ ਹੁਣ ਆਪਾਂ ਕਰ ਦੇਖਦੇ ਹਾਂ ਕੀ ਕਰਦੇ ਹਾਂ। ਤੇ ਪ੍ਰਭ ਬੈਠਾ ਪੜ੍ਹਨ ਦਿਆ, ਜਗਰੂਪ ਚਲੇ ਗਏ ਨੇ ਡਿਊਟੀ ਤੇ ਸਨੋਈ ਗਈ ਆ ਬਾਹਰ, ਪਤਾ ਨਹੀਂ ਕੀ ਕਰਦੀ ਪਈ ਆ। ਤੇ ਇਹ ਮੈਂ ਤੁਹਾਨੂੰ ਦੱਸਿਆ ਕਿ ਇਹਨੇ ਆਪਣਾ ਵਲੌਗ ਖਰਾਬ ਕਰਾਉਣਾ ਹੀ ਹੁੰਦਾ। ਪਤਾ ਨਹੀਂ ਹੁਣ ਵੇਖੋ, ਹੁਣ ਇਹਨੂੰ ਕੋਈ ਪ੍ਰੋਬਲਮ ਨਹੀਂ, ਹੁਣ ਆਪਾਂ ਇਕੱਲੇ ਖੇਡਦੀ ਫਿਰਦੀ ਆ। ਤੇ ਜਦੋਂ ਅਸੀਂ ਮਤਲਬ ਕਿ ਪ੍ਰਭ ਨੂੰ ਮੈਂ ਫੜਾ ਤਾ ਨਾ ਕਿ ਇੱਕ ਫੋਨ, ਪ੍ਰਭ ਮੇਰੇ ਨਾਲ ਵਲੌਗ ਬਣਾਉਣਾ ਸਟਾਰਟ ਕਰ, ਤੇ ਉਦੋਂ ਇਹਨੇ ਪੱਕਾ ਇਹੋ ਕੰਮ ਹੀ ਕਰਨਾ ਹੁੰਦਾ। ਫਿਰ ਪ੍ਰਭ ਨੂੰ ਇਹਨੇ ਚਿੰਬੜੀ ਜਾਣਾ ਚਿੰਬੜੀ ਜਾਣਾ ਤੇ ਉਹਦੀਆਂ ਲੱਤਾਂ ਨੂੰ ਬਸ ਇੱਦਾਂ ਕਦੀ ਕੁਛ ਕਰ ਕਦੀ ਕੁਛ ਕਰ। ਤੇ ਇਹਨੂੰ ਬਸ ਪਤਾ ਲੱਗ ਜਾਣਾ ਕਿ ਹੁਣ ਮੈਨੂੰ ਮੰਮਾ ਨੇ ਇਹਨੂੰ ਕੋਈ ਕੰਮ ਕਿਹਾ ਵਾ ਤੇ ਇਹਨਾਂ ਨਾਲ ਮੈਂ ਆਹ ਕਰਾਂ। ਤੇ ਜਾਂ ਫਿਰ ਪ੍ਰਭ ਨੂੰ ਹੀ ਹੁੰਦਾ ਕਿ ਮੰਮਾ ਨੇ ਮੈਨੂੰ ਕੰਮ ਕਿਹਾ ਵਾ ਤੇ ਮੈਂ ਮੰਮਾ ਦੇ ਕੰਮ ਨੂੰ ਛੱਡ ਕੇ ਵਿੱਚ ਸਨੋਈ ਨਾ ਆਰੇ ਲੱਗਾ। ਤੇ ਇੱਦਾਂ ਤੇ ਕੱਲ੍ਹ ਨੂੰ ਹੈਗਾ ਏ ਬੇਟੇ ਦਾ ਬਰਥਡੇ, ਤੇ ਹੋਪ ਸੋ ਤੁਸੀਂ ਸਾਰੇ ਜਣੇ ਬੈਸਟ ਵਿਸ਼ਿਸ ਦਿਓਗੇ ਮੇਰੇ ਬੇਟੇ ਨੂੰ, ਤੇ ਕਿਉਂਕਿ ਸਾਡੇ ਤੋਂ ਹੈ ਨਾ ਸਾਡੀ ਅੱਗੇ ਆਉਣ ਵਾਲੀ ਜ਼ਿੰਦਗੀ ਦਾ ਇੱਕੋ ਹੀ ਸਹਾਰਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਤੁਸੀਂ ਵੀ ਅਰਦਾਸ ਕਰਿਓ ਤੇ ਅਸੀਂ ਵੀ ਅਰਦਾਸ ਕਰਾਂਗੇ ਕਿ ਰੱਬ ਇਹਨਾਂ ਨੂੰ ਇਹਨੂੰ ਚੰਗੀ ਸੰਗਤ ਤੇ ਤਰੱਕੀ ਬਖਸ਼ੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਨ ਫਿਊਚਰ ਜੋ ਵੀ ਹੈ ਨਾ, ਇਹਦੇ ਲਈ ਸਭ ਕੁਛ ਰੱਬ ਵਧੀਆ ਵਧੀਆ ਜਿਹੜਾ ਵਾ ਉਹ ਕਰੇ। ਤੇ ਤੁਸੀਂ ਵੀ ਅਰਦਾਸ ਕਰਿਓ ਤੇ ਸਾਡੀ ਤੇ ਚਲੋ ਮਾਂ ਪਿਓ ਦੀ ਅਰਦਾਸ ਹੁੰਦੀ ਹੈ, ਚਲੋ ਬਾਕੀ ਇਹ ਕਿ ਸਭ ਦੀ ਅਰਦਾਸ ਹੋਵੇ ਤੇ ਰੱਬ ਜਲ ਵਧੀਆ ਮਤਲਬ ਕਿ ਸਭ ਦੀ ਅਰਦਾਸ ਸੁਣਦਾ ਵਾ। ਤੇ ਚਲੋ ਗਾਇਸ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ, ਠੀਕ ਆ?
ਉਹ ਯਾਰੀ ਚ ਮਾਰ ਮਾਰ ਕੇ ਕੱਢਣੇ ਪੈਂਦੇ ਭਰਾਵਾ।
ਲੋ ਗਾਇਸ, ਹਾਂ, ਅੱਛਾ ਠੀਕ।
ਇਹ ਤਾਂ ਇਹਨਾਂ ਥੋੜਾ ਰੱਜਣਾ ਹੁੰਦਾ।
ਲੋ ਗਾਇਸ, ਆਪਾਂ ਹੋ ਗਿਆ ਵਿਹਲੇ ਤੇ ਚੱਲੀਏ ਬਾਹਰ। ਇੱਕ ਮਿੰਟ ਚੱਪਲ ਪਾ ਲੈਂਦੇ ਪੁੱਤ ਮੈਂ ਨਾ।
ਬਾਹਰ ਕੀ ਕਰਨਾ?
ਆਏ ਹਾਏ, ਕੱਪੜੇ ਲਾ ਕੇ ਲੈ ਕੇ ਆਉਣੇ ਆ, ਖਲੋ ਜਾ।
ਕੱਪੜੇ ਲਾਉਣ ਦੀ ਗੱਲ ਆ।
ਹਾਂ ਹਾਂ, ਇੱਕੋ ਮਿੰਟ, ਮੈਂ ਲਾ ਕੇ ਲਿਆਉਂਦੀ ਪੁੱਤ ਬਾਹਰ ਮੇਰਾ।
ਸਿਆਣਿਆ ਸੀ।
ਯਾਰ ਮੈਂ ਅੱਜ ਕਿੱਦਾਂ ਦੀਆਂ ਵੀਡੀਓ ਜਿਹੀਆਂ ਕੀਤੀਆਂ ਨਾ, ਵਧੀਆ ਨਹੀਂ ਲੱਗਣ ਦੀਆਂ?
ਆਹੋ, ਗੰਦੀਆਂ ਹੀ ਆ।
ਮੇਰੇ ਵਾਲ ਵੇਖ ਕਿੱਦਾਂ, ਮਤਲਬ ਕਿ ਸਿਰ ਵੇਖ ਕਿੱਦਾਂ, ਮੱਥਾ ਕਿੱਦਾਂ ਦਾ ਲੱਗਣ ਡਿਆ ਅੱਗੇ। ਮੈਂ ਟਰਾਈ ਕੀਤਾ ਸੀ ਕੁਛ ਨਵਾਂ। ਲੈ ਲੋ ਗਾਇਸ, ਹੁਣ ਟਾਈਮ ਹੋ ਗਿਆ ਸ਼ਾਮ ਦਾ ਸਵਾ ਕੁ ਸੱਤ ਵਜੇ ਦਾ ਤੇ ਆਪਾਂ ਆ ਗਏ।
ਸਨੋਈ ਆਵੇ ਤੁਰੀ ਫਿਰਦੀ ਮਗਰ।
ਪ੍ਰਭ, ਉਹ ਮੈਟ ਵੀ ਲਾ ਕੇ ਲਿਆਉਣੇ ਉੱਪਰੋਂ ਹੈਂ।
ਉੱਪਰੋਂ ਆਹਾ ਉੱਥੋਂ
ਆਹੋ, ਅੱਜ ਕੱਲ ਮੀਂਹ ਔਰ ਦੁਪਹਿਰੇ ਮੀਂਹ ਪੈ ਗਏ ਤੇ ਗਿੱਲੇ ਹੋ ਗਏ ਕੱਪੜੇ, ਆ ਵੀ ਗਿੱਲੇ ਹੋ ਗਏ।
ਮਹਾ ਕੋਠੇ ਤੋਂ ਹਣੀ।
ਸ਼ੁਕਰ ਕਰ ਆ ਤੇ ਗਏ ਸੁੱਕ ਤੇ ਉਹਦਾ ਪਤਾ ਨਹੀਂ ਸੁੱਕੇ ਕਿ ਨਹੀਂ ਸੁੱਕੇ।
ਹੈਪੀ ਬਰਥਡੇ ਟੂ ਚੂਚੀ।
Happy birthday. ਬੱਚਿਆਂ ਨੂੰ ਪਹਿਲਾਂ ਨਾ ਬਰਥਡੇ ਦੀ ਕਿੰਨੀ ਖੁਸ਼ੀ ਹੁੰਦੀ ਹੈ ਐਡਵਾਂਸ ਦੇ ਵਿੱਚ ਹੀ ਕਿ ਸਾਡਾ ਬਰਥਡੇ ਹੈ ਕੱਲ੍ਹ ਨੂੰ। ਸਾਨੂੰ ਵੀ ਬੜੀ ਖੁਸ਼ੀ ਹੁੰਦੀ ਸੀ ਛੋਟੇ ਹੁੰਦੇ, ਪਰ ਹੁਣ ਵੀ ਹੁੰਦੀ ਆ, ਇੰਨੀ ਜ਼ਿਆਦਾ ਨਹੀਂ ਹੁੰਦੀ। ਹੁਣ ਤਾਂ ਹੁੰਦਾ ਕਿ ਚਲੋ ਨਾਰਮਲ ਜਿਹਾ ਨਾ, ਤੇ ਛੋਟੇ ਹੁੰਦੇ ਇੰਨੀ ਖੁਸ਼ੀ ਹੁੰਦੀ ਸੀ ਕਿ ਬਰਥਡੇ ਸਾਡੇ ਬਰਥਡੇ ਕੋਈ ਮਨਾਉਂਦਾ ਹੀ ਨਹੀਂ ਹੁੰਦਾ। ਕੁੜੀਆਂ ਦੇ ਬਰਥਡੇ ਵੀ ਕੋਈ ਕੋਈ ਨਹੀਂ ਪਿੱਛੇ ਪਹਿਲਾਂ ਨਹੀਂ ਪ੍ਰਭ ਕੋਈ ਬਰਥਡੇ ਮਨਾਉਣਾ ਹੁੰਦਾ। ਆਪਣੇ ਘਰ 'ਚ ਸਿਰਫ ਪਤਾ ਕਿਹਦਾ ਬਰਥਡੇ ਮਨਾਇਆ ਜਾਂਦਾ ਸੀਗਾ? ਦੋਵਾਂ ਮਾਮੂਆਂ ਦਾ, ਉਹ ਵੀ ਇੱਕੇ ਦਿਨ ਹੀ, ਵੀ ਉਹਨਾਂ ਦੋਵਾਂ ਦਾ ਬਰਥਡੇ ਆਉਂਦਾ ਵਾ ਰੱਖੜੀ ਤੇ। ਰੱਖੜੀ ਦੇ ਥੋੜੇ ਕੁ ਇੱਕ ਦਾ ਥੋੜੇ ਕੁ ਦਿਨ ਪਹਿਲਾਂ ਹੁੰਦਾ, ਇੱਕ ਦਾ ਥੋੜੇ ਕੁ ਦਿਨ ਬਾਅਦ ਵਿੱਚ ਆਉਂਦਾ। ਅੱਜ ਕੀ ਪਤਾ। ਤੇ ਇਸ ਕਰਕੇ ਆਹ ਪ੍ਰਭ ਫਲਾਵਰ ਵਿਖਾ ਕਿੰਨੇ ਸੋਹਣੇ ਤੇਰੇ ਹਨਾ, ਆ ਵੀ ਚੁੱਕ।
ਹੂੰ।
ਤੇ ਇਸ ਕਰਕੇ ਸਿਰਫ ਉਹਨਾਂ ਦੋਵਾਂ ਦਾ ਹੀ ਬਰਥਡੇ ਜਿਹੜਾ ਮਨਾਇਆ ਜਾਂਦਾ ਸੀ, ਉਹ ਵੀ ਇਕੱਠਾ ਹੀ ਮਨਾ ਲੈਂਦੇ ਹੁੰਦੇ ਸੀ ਤੇ ਹੋਰ ਕਿਸੇ ਦਾ ਵੀ ਘਰ ਦੇ ਵਿੱਚ ਬਰਥਡੇ ਨਹੀਂ ਮਨਾਇਆ ਜਾਂਦਾ। ਉਦੋਂ ਜਦੋਂ ਅਸੀਂ ਛੋਟੇ ਹੁੰਦੇ ਹਾਂ ਨਾ, ਉਦੋਂ ਕੋਈ ਐਵੇਂ ਦਾ ਮਤਲਬ ਇੰਨਾ ਜ਼ਿਆਦਾ ਟਰੈਂਡ ਨਹੀਂ ਹੈਗਾ ਬਰਥਡੇ ਮਨਾਉਣ ਦਾ। ਹੁਣ ਬੱਚੇ ਹੁਣ ਵੇਖ ਲਓ, ਹੁਣ ਮੈਂ ਐ ਕਿੱਧਰ ਗਿਆ ਬਰਥਡੇ, ਮੈਂ ਆਪਣਾ ਬਰਥਡੇ ਮੈਂ ਇੱਥੇ ਆ ਕੇ ਆਪਣੇ ਸਹੁਰੇ ਪਰਿਵਾਰ ਵਿੱਚ ਮਨਾਉਣਾ ਸ਼ੁਰੂ ਕੀਤਾ ਵਾ। ਉਹ ਵੀ ਮੇਰੇ ਹਸਬੈਂਡ ਨੇ ਮੇਰੀਆਂ ਜਿਹੜੀਆਂ ਕਹਿੰਦੇ ਹੁੰਦੇ ਨਾ ਇੱਕ ਕੁੜੀ ਦੀਆਂ ਰੀਝਾਂ ਇੱਕ ਘਰ ਵਾਲਾ ਜਾਂ ਕਿ ਮਾਂ ਪਿਓ ਪੂਰੀਆਂ ਕਰਦਾ ਜਾਂ ਘਰ ਵਾਲਾ ਪੂਰੀਆਂ ਕਰਦਾ, ਤੇ ਮੇਰੀਆਂ ਜਿੰਨੀਆਂ ਵੀ ਰੀਝਾਂ ਨਾ ਉਹ ਮੇਰੇ ਘਰ ਵਾਲਿਆਂ ਨੇ ਪੂਰੀਆਂ ਕੀਤੀਆਂ। ਜਗਰੂਪ ਵੀ ਬਰਥਡੇ ਮਨਾਉਣ ਲੱਗੇ ਹੁਣ ਮੇਰਾ। ਤੇ ਹਰ ਇੱਕ ਮਤਲਬ ਕਿ ਜਿੰਨੀ ਵੀ ਜੋ ਵੀ ਨਵੀਂ ਚੀਜ਼ ਮੈਂ ਆਪਣੀ ਜ਼ਿੰਦਗੀ 'ਚ ਟਰਾਈ ਕੀਤੀ ਹੈ ਨਾ, ਉਹ ਇੱਥੇ ਆਉਣ ਤੋਂ ਬਾਅਦ ਵਿੱਚ ਹੀ ਕੀਤੀ ਆ। ਤੇ ਹੁਣ ਕੱਪੜੇ ਆਪਾਂ ਲਾਹ ਲਿਆਏ ਆ ਤੇ ਸਵੇਰੇ ਪ੍ਰਭ ਦਾ ਬਰਥਡੇ ਆ ਤੇ ਪ੍ਰਭ ਨੂੰ ਚੜੀ ਪਈ ਖੁਸ਼ੀ ਹਨਾ। ਤੇ ਹੁਣ ਇਹਦਾ ਇੱਕ ਦੋਸਤ ਮੰਗਣ ਦਿਆ ਪਾਰਟੀ ਤੇ ਕਹਿੰਦਾ ਮੰਮਾ ਮੈਂ ਉਹਨੂੰ ਪਾਰਟੀ ਦੇਵਾਂ, ਉਹਨੇ ਕੱਲ ਨੂੰ ਇੱਥੇ ਨਹੀਂ ਆਉਣਾ। ਤੇ ਚੱਲ ਦੇ ਆ, ਤੇ ਖਰਚਾ ਫਾਲਤੂ ਨਹੀਂ ਕਰੀਦਾ ਹੁੰਦਾ, ਠੀਕ ਆ, ਜਲਦੀ ਆ ਜਾਣਾ। ਗਾਇਸ ਆਪਾਂ ਹੋ ਗਿਆ ਫ੍ਰੀ ਤੇ ਮਿਲਦੇ ਹਾਂ ਹੁਣ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ ਸੀਗਾ। ਤੁਸੀਂ ਦੱਸਿਓ ਅੱਜ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਏ ਪਲੀਜ਼ ਲਾਈਕ ਕਰਕੇ ਜਾਇਓ, ਸ਼ੇਅਰ ਕਰਕੇ ਜਾਇਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਇੱਕ ਗੱਲ ਮੈਨੂੰ ਜਰੂਰ ਦੱਸਿਓ, ਜਿਹੜੀਆਂ ਮੇਰੀਆਂ ਭੈਣਾਂ ਆਪਣਾ ਵਲੌਗ ਦੇਖ ਰਹੀਆਂ ਵਾ, ਉਹ ਜਰੂਰ ਦੱਸਿਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਵੇਂ ਲਾ ਲਓ ਬਰਥਡੇ, ਘੁੰਮਣਾ ਫਿਰਨਾ ਤੇ ਘਰ ਦੇ ਵਿੱਚ ਜਿਵੇਂ ਹਾਂ ਵੈਸਟਰਨ ਕਲੋਥਸ ਪਾਉਣੇ ਜਾਂ ਇੱਦਾਂ ਹੈ ਨਾ, ਜ਼ਿੰਦਗੀ 'ਚ ਜਿਹੜੀਆਂ ਚੀਜ਼ਾਂ ਤੁਸੀਂ ਪੇਕੇ ਘਰ ਵਿੱਚ ਨਹੀਂ ਪੂਰੀਆਂ ਕਰ ਪਾਈਆਂ, ਉਹ ਕੀ ਤੁਹਾਡੀਆਂ ਸਹੁਰੇ ਘਰ ਦੇ ਵਿੱਚ ਤੁਹਾਡੀਆਂ ਆ ਕੇ ਪੂਰੀਆਂ ਹੋਈਆਂ, ਤੁਹਾਡੀਆਂ ਉਹ ਜਿਹੜੀਆਂ ਵਿਸ਼ਿਜ਼ ਸੀਗੀਆਂ? ਤੇ ਕੀ ਕੀ ਤੁਸੀਂ ਆਪਣੇ ਸਹੁਰੇ ਪਰਿਵਾਰ ਵਿੱਚ ਆ ਕੇ ਨਵਾਂ ਕੀਤਾ, ਤੁਹਾਡੇ ਹਸਬੈਂਡ ਨੇ ਤੁਹਾਡੀਆਂ ਕਿਹੜੀਆਂ ਵਿਸ਼ਿਜ਼ ਪੂਰੀਆਂ ਕੀਤੀਆਂ, ਮੈਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਤੇ ਬਸ ਜੀ, ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ। ਲਾਈਕ ਕਰਨਾ ਬਿਲਕੁਲ ਨਹੀਂ ਭੁੱਲਣਾ, ਠੀਕ ਹੈ, ਤੇ ਵੀਡੀਓ ਨੂੰ ਸ਼ੇਅਰ ਵੀ ਕਰਨਾ ਅੱਗੇ।